ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਰਾਸ਼ਨ ਕਾਰਡ ਦੇ ਉੱਤੇ ਇੱਕ ਵੱਡਾ ਕੇਂਦਰੀ ਜਾਂਚ ਹੋਣ ਜਾ ਰਹੀ ਹੈ। ਕੇਂਦਰ ਸਰਕਾਰ ਨੇ ਇੱਕ ਵੱਡਾ ਜਿਹੜਾ ਹੈ ਚੈਕਿੰਗ ਕਰਨੀ ਹੈ, ਜਿਹੜੇ ਮੁਫਤ ਰਾਸ਼ਨ ਦਾ ਆਨੰਦ ਮਾਣ ਰਹੇ ਸੀ, ਜਿਨ੍ਹਾਂ ਕੋਲ ਕੋਠੀਆਂ, ਕਾਰਾਂ, ਜਿਨ੍ਹਾਂ ਕੋਲ ਸਰਕਾਰੀ ਨੌਕਰੀਆਂ, ਜਿਨ੍ਹਾਂ ਦੇ ਬਿਜ਼ਨਸ ਚੱਲਦੇ ਸੀ, ਉਹ ਵੀ ਇਸ ਮੁਫਤ ਜਿਹੜੇ ਨੇ ਆਨੰਦ ਮਾਣ ਰਹੀ ਸੀ ਰਾਸ਼ਨ ਦਾ, ਲੇਕਿਨ ਉਹਨਾਂ ਦਾ ਰਾਸ਼ਨ ਹੁਣ ਕਰ ਦਿੱਤਾ ਜਾਏਗਾ ਬੰਦ। ਤੁਹਾਨੂੰ ਦੱਸਦੇ ਹਾਂ ਕਿ ਸੂਤਰਾਂ ਤੋਂ ਬੰਦ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਕੇਂਦਰ ਸਰਕਾਰ ਨੇ ਜਿਹੜਾ ਹੈ ਰਾਸ਼ਟਰੀ ਖੁਰਾਕ ਸੁਰੱਖਿਆ ਐਕਟ ਤਹਿਤ ਕੇਂਦਰ ਸਰਕਾਰ ਵੱਲੋਂ ਦੇਸ਼ ਵਿੱਚ 80 ਕਰੋੜ ਲੋਕਾਂ ਨੂੰ ਪ੍ਰਤੀ ਮਹੀਨਾ 5 ਕਿਲੋ ਕਣਕ ਦਿੱਤੀ ਜਾ ਰਹੀ ਹੈ। ਖੁਰਾਕ ਸਪਲਾਈ ਮੰਤਰਾਲੇ ਵਿੱਚ ਸਾਹਮਣੇ ਆਇਆ ਕਿ ਦੇਸ਼ ਵਿੱਚ ਇਹ 8.54 ਕਰੋੜ ਲੋਕ ਰਹਿੰਦੇ ਹਨ। ਇਹ ਯੋਜਨਾ ਦਾ ਲਾਭ ਨਹੀਂ ਲੈ ਸਕਦੇ ਕਿਉਂਕਿ ਇਸ ਕੋਲ ਕਾਰ ਹੈ ਤੇ ਕੋਈ ਇਨਕਮ ਟੈਕਸ ਭਰਦਾ ਹੈ। ਇਸ ਦੇ ਨਾਲ ਨਾਲ 5 ਏਕੜ ਤੋਂ ਵੱਧ ਜ਼ਮੀਨ ਜਾਂ ਕੋਈ GST return ਭਰਦਾ ਹੈ। ਮੰਤਰਾਲੇ ਨੇ ਸਾਰੇ ਰਾਜਾਂ ਵਿੱਚ ਜਾਂਚ ਕਰਨ ਲਈ ਕਿਹਾ। ਪੰਜਾਬ ਵਿੱਚ ਅਜਿਹੇ ਲੋਕਾਂ ਦੀ ਗਿਣਤੀ 11 ਲੱਖ ਹੈ। ਹਾਲਾਂਕਿ ਪੰਜਾਬ ਸਰਕਾਰ ਨੇ ਜਾਂਚ ਵਿੱਚ ਕੇਂਦਰ 6 ਮਹੀਨੇ ਦਾ ਸਮਾਂ ਮੰਗਿਆ ਹੈ, ਕਿਉਂਕਿ ਅਕਤੂਬਰ ਮਹੀਨੇ ਤੋਂ ਝੋਨੇ ਦੀ ਖਰੀਦ ਦਾ ਸੀਜ਼ਨ ਸ਼ੁਰੂ ਹੋ ਰਿਹਾ ਹੈ। ਇਸ ਸੰਦਰਭ ਵਿੱਚ 11 ਲੱਖ ਲੋਕਾਂ ਦੀ ਪੜਤਾਲ ਕੀਤੀ ਜਾ ਸਕਦੀ ਹੈ। ਪੰਜਾਬ ਵਿੱਚ 1.5 ਕਰੋੜ ਲੋਕਾਂ ਨੂੰ ਰਾਸ਼ਟਰੀ ਖੁਰਾਕ ਸੁਰੱਖਿਆ ਤਹਿਤ ਪ੍ਰਤੀ ਮਹੀਨਾ 5 ਕਿਲੋ ਕਣਕ ਮਿਲ ਰਹੀ ਹੈ। ਇਹ ਯੋਜਨਾ ਨੂੰ ਲੈ ਕੇ ਕਈ ਵਾਰ ਸਵਾਲ ਉੱਠਦੇ ਹਨ ਤੇ ਤਹਿਤ ਲੋਕਾਂ ਨੂੰ ਲਾਭਕਾਰੀ ਬਣਾਇਆ ਗਿਆ ਹੈ, ਖੁਸ਼ਹਾਲ ਹਨ। ਪਿਛਲੇ ਸਾਲ ਇਹ ਮਾਮਲਾ ਤਦ ਸਾਹਮਣੇ ਆਇਆ ਜਦੋਂ ਹੁਸ਼ਿਆਰਪੁਰ ਵਿੱਚ ਇੱਕ ਵਿਅਕਤੀ ਮਸਟਰੀਡ ਵਿੱਚ ਰਾਸ਼ਨ ਲੈਣ ਲਈ ਪੁੱਜਾ। ਸਰਕਾਰ ਨੇ ਉੱਚ ਪੱਧਰ ਸੂਤਰਾਂ ਨੇ ਦੱਸਿਆ ਕਿ ਕੇਂਦਰ ਸਰਕਾਰ ਨੇ ਪੂਰੇ ਦੇਸ਼ ਵਿੱਚ 5.54 ਕਰੋੜ ਲੋਕਾਂ ਦੀ ਸੂਚੀ ਤਿਆਰ ਕੀਤੀ ਹੈ। ਇਸ ਸੂਚੀ ਦੀ ਪੰਜ ਮੰਤਰਾਲਿਆਂ ਦੇ ਅੰਕੜਾ ਜਾਂਚਣ ਤੋਂ ਬਾਅਦ ਸਾਹਮਣੇ ਆਈ, ਜਿਸ ਵਿੱਚ GST, income tax, ਖੇਤੀ ਮੰਤਰਾਲੇ ਆਦਿ ਸ਼ਾਮਲ ਹਨ। ਅਧਿਕਾਰੀਆਂ ਨੇ ਦੱਸਿਆ ਕਿ ਕੇਂਦਰ ਵੱਲੋਂ ਇਹ ਜਾਂਚ ਦਾ ਪਤਾ ਲੱਗਾ ਕਿ ਕਿਸੇ ਕਾਰ ਰਜਿਸਟਰ ਹੈ ਤੇ ਕੋਈ GST ਵੀ ਰਿਟਰਨ ਫਾਈਲ ਕਰਦਾ ਹੈ ਤੇ ਕੋਈ ਇਨਕਮ ਟੈਕਸ ਦੀ ਰਿਟਰਨ ਭਰਦਾ ਹੈ ਤੇ ਕਿਸੇ ਕੋਲ 5 ਏਕੜ ਤੋਂ ਵੱਧ ਜ਼ਮੀਨ ਹੈ ਤੇ ਕਾਰਪੋਰੇਟ ਕੰਪਨੀ ਵਿੱਚ ਕੰਮ ਕਰਦਾ ਹੈ। ਅਜਿਹੇ ਹਾਲਾਤ ਵਿੱਚ ਇਹ ਯੋਜਨਾ ਦਾ ਲਾਭ ਲੈਣ ਦਾ ਅਧਿਕਾਰ ਨਹੀਂ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਵੱਡਾ ਅਹਿਮ ਫੈਸਲਾ ਲੈ ਲਿਆ ਹੈ ਕੇਂਦਰ ਸਰਕਾਰ ਨੇ। ਜਿਨ੍ਹਾਂ ਦੇ ਕੋਲ ਸਰਕਾਰੀ ਨੌਕਰੀਆਂ ਨੇ, ਬਿਜ਼ਨਸ ਨੇ, ਉਹਨਾਂ ਨੂੰ ਹੁਣ ਜਿਹੜੀ ਹੈ ਮੁਫਤ ਰਾਸ਼ਨ ਨਹੀਂ ਮਿਲੇਗਾ, ਕਿਉਂਕਿ ਕੇਂਦਰ ਸਰਕਾਰ ਉਹਨਾਂ ਦਾ ਮੁਫਤ ਰਾਸ਼ਨ ਬੰਦ ਕਰਨ ਜਾ ਰਹੀ ਹੈ ਤੇ ਹੁਣ ਉਹਨਾਂ ਨੂੰ ਜਿਹੜੀ ਹੈ ਰਾਸ਼ਨ ਦੀ ਜਿਹੜੀ ਸਹੂਲਤ ਨਹੀਂ ਮਿਲੇਗੀ, ਕਿਉਂਕਿ ਗਰੀਬ ਜਨਤਾ ਦੇ ਵਾਸਤੇ ਸਹੂਲਤ ਨੂੰ ਸ਼ੁਰੂ ਕੀਤਾ ਸੀ ਤੇ ਉਹਨਾਂ ਲੋਕਾਂ ਨੂੰ ਹੀ ਮਿਲੇਗੀ, ਲੇਕਿਨ ਹੁਣ ਵੱਡੇ ਲੋਕ ਇਹਦਾ ਆਨੰਦ ਨਹੀਂ ਮਾਣ ਪਾਣਗੇ। ਧੰਨਵਾਦ।